ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਭਿੰਦੇ ਵੀਰ ਨੂੰ ਤੇ ਮਹਾਂਵੀਰ ਗੁਰਦੀਪ ਵੀਰ ਨੂੰ, ਇਹਨਾਂ ਨੂੰ ਲੈ ਕੇ ਆਇਆ ਸੀਗਾ ਚੋਹਲਾ ਸਾਹਿਬ ਸਾਈਡ ਤੋਂ, ਜਿਹੜਾ ਮੰਡ ਏਰੀਆ ਪੈਂਦਾ, ਕੜਕਾ ਚੰਬਾ, ਅਹ ਦੂਜਾ ਕਰਮੂ ਵਾਲਾ, ਉਧਰ ਲੈ ਕੇ ਆਇਆ ਸੀਗਾ। ਤੇ ਸੰਗਤ ਜੀ, ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਜੇ, ਕਈ ਭੈਣ ਭਰਾ ਪੁਰਾਣੀਆਂ ਵੀਡੀਓ, ਦੋ ਹਜ਼ਾਰ ਤੇਈ ਦੀਆਂ ਵੀਡੀਓ ਚੱਕ ਚੱਕ ਕੇ ਨੈਟ ਤੇ ਪਾਈ ਜਾਂਦੇ ਆ, ਤੇ ਅਹ, ਉਹਦੇ ਨਾਲ ਕੀ ਹੋ ਰਿਹਾ ਵਾ ਕਿ ਜਿਹੜੇ ਵਿਚਾਰੇ ਦਰਿਆ ਏਰੀਏ ਦੇ ਭੈਣਾਂ ਵਾ ਜਾਂ ਵੀਰ ਵਾ ਜਾਂ ਬੱਚੇ ਆ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਡਰ ਜਿਹਾ ਬਣ ਜਾਂਦਾ ਵਾ ਕਿ ਹਾਏ, ਸੱਚੀ ਤੇ ਕਿਤੇ ਪਾਣੀ ਨਹੀਂ ਆ ਗਿਆ ਕਿਤੇ, ਸੱਚੀ ਤੇ ਆ ਕਿਤੇ ਕੰਡੀਸ਼ਨ ਤੇ ਨਹੀਂ।
ਤੇ ਇੱਧਰ ਗੁੱਜਰਪੁਰੇ ਆ, ਉਹ ਟੁੱਟ ਗਿਆ ਬੰਨ।
ਅੱਛਾ, ਗੁੱਜਰਪੁਰੇ। ਗੁੱਜਰਪੁਰਾ ਕਿੰਨਾ ਕੁ ਦੂਰ ਇਥੋਂ?
ਹਾਂਜੀ ਹਾਂਜੀ ਗੁੱਜਰਪੁਰਾ ਵੀ ਲੱਗ ਗਿਆ ਹੀ ਆ ਬਸ ਚਾਰ ਪੰਜ ਕਿਲੋਮੀਟਰ ਹੀ ਆ।
ਜੇ ਜਾਣਾ ਹੋ ਕਿੰਦੀ ਜਾ ਸਕਦੇ ਆ?
ਆਵੇ ਸੜਕ ਸਿੱਧੀ ਜਾਣ ਡਈ, ਪਰ ਇਹ ਸੜਕ ਤੇ ਥੋੜਾ ਹੀ ਪਾਣੀ ਆ ਗਿਆ ਨਾ, ਦਰਿਆ ਦਾ ਪਾਣੀ ਆ ਗਿਆ ਇੱਧਰ ਵੀ।
ਸੜਕ ਹੈ। ਅੱਛਾ ਅੱਛਾ, ਉਹ ਜਿਹੜਾ ਸੜਕ ਤੇ ਜਿਹੜਾ ਚੜਿਆ।
ਆਹੋ ਆਹੋ, ਉਹ ਵੀ ਦਰਿਆ ਦਾ ਪਾਣੀ ਇੱਧਰੋਂ ਗਿਆ ਵਾ।
ਤੇ ਗੱਡੀ ਜਾ ਸਕਦੀ ਆ?
ਗੱਡੀ ਚੱਲ ਜੂਗੀ।
ਅੱਛਾ, ਗੁੱਜਰਪੁਰੇ ਤੇ ਉੱਥੇ ਬੰਨ ਤੱਕ ਜਾ ਸਕਦੇ ਆਪਾਂ?
ਆਹੋ, ਕਈਆਂ ਦੇ ਬੰਨ ਪੱਕੇ ਕੀਤੇ ਆ, ਕਈਆਂ ਦੇ ਜਿਨ੍ਹਾਂ ਦੇ ਕੱਚੇ ਉਹ ਸਿਮ ਗਏ ਤੇ ਉਹ ਟੁੱਟ ਗਿਆ ਬੰਨ।
ਟੁੱਟ ਗਏ। ਜਿਹੜਾ ਤੁਸੀਂ ਮਲਾਹ ਦਾ ਘਰ ਦੱਸ ਰਹੇ ਜੀ, ਹੁਣ ਇੱਥੋਂ ਦੱਸਿਓ ਕਿਹੜਾ ਸੀ ਘਰ ਉਹ ਜਿਹੜਾ ਮਲਾਹ ਦੀ ਸਾਡੀ ਡੈਥ ਹੋ ਗਈ ਆ?
ਇਹ ਤੋਂ
ਹਾਂ,
ਆਹ ਘਰ ਸਾਹਮਣੇ ਦੀ।
ਅੱਛਾ ਅੱਛਾ, ਠੀਕ ਆ। ਤੇ ਫਿਰ ਉਧਰ ਦੀ ਜਾਣਾ ਕਿਹਦੀ ਆ, ਮਤਲਬ ਕੋਈ ਬੇੜੀ ਤੇ ਸਾਨੂੰ?
ਉਹ ਨਾ ਪਿੰਡ ਦੇ ਪਰਲੇ ਪਾਸੋਂ ਫਿਰਨੀ ਆਉਂਦੀ ਆ ਤੇ ਉਹ ਸਿੱਧੀ ਨਾ ਜਾਣੀ ਕਿ ਹੈਗਾ ਦਾ ਇੱਟਾਂ ਦਾ ਰਾਹ ਜਾਂਦਾ।
ਕਿਵੇਂ? ਹਾਂ, ਡੈਥ ਕਿਵੇਂ ਹੋਈ, ਪਾਣੀ 'ਚ ਡੁੱਬੇ ਕਿ ਨਹੀਂ ਉਦਾਂ?
ਜਿਸ ਤਰ੍ਹਾਂ ਮੀਂਹ ਪਿਆ ਵਾ, ਮੀਂਹ ਦੇ ਵਿੱਚ ਰੋੜ ਰੜ ਜਾਂਦੇ ਆ, ਜਾਣੀ ਕਿ ਰਾਹ ਵੰਗਾਂ ਪੈ ਜਾਂਦੀਆਂ, ਗੱਡੀ ਨਹੀਂ ਕਈ ਵਾਰ ਪਹੁੰਚਦੀ ਉੱਥੇ, ਤੇ ਉਹ ਫਿਰ ਤਾਂ ਦਰਿਆ ਪਾਰ ਕਰਕੇ ਜਾਣਾ ਪੈਣਾ ਉੱਥੇ ਬੇੜੀ ਨਾਲ।
ਅੱਛਾ, ਤੇ ਨਹੀਂ ਦਰਿਆ ਪਾਰ ਕਰਕੇ ਜਾਣਾ ਪਊਗਾ? ਉਹ ਕ- ਕ- ਦਰਿਆ ਪਾਰ ਕਿਤਨਾ ਕਰਨਾ, ਬੇੜੀ ਨਾ? ਅੱਛਾ
ਹਾਂ,
ਅੱਛਾ, ਬੇੜੀ ਨਾਲ। ਉਦਾਂ ਵੀ ਮਤਲਬ ਕਿ ਜੇ ਉਦਾਂ ਵੀ ਆਉਣਾ ਵਾ ਤੇ ਉਦਾਂ ਵੀ ਬੇੜੀ ਨਾਲ ਹੀ ਪਾਰ ਕਰਕੇ ਫੇਰ ਹੀ ਜਾਣਾ ਪਊ ਉਹਨਾਂ ਦੇ ਘਰੇ।
ਬੇ ਬੇੜੀ ਨਾਲ ਹੀ, ਉਦਾਂ ਵੀ ਬੇੜੀ ਨਾਲ ਹੀ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ ਜੀ। ਹੋਰ ਪੰਜਾਬੀਓ, ਕੀ ਹਾਲ ਚਾਲ ਆ? ਅੱਜ ਪਹੁੰਚੇ ਆ ਜੀ ਮੰਡ ਏਰੀਆ, ਹਰੀ ਏਰੀਏ ਦੇ ਵਿੱਚ, ਬਾਬਾ ਰਤਨ ਸਿੰਘ ਸੇਵਾ ਸੁਸਾਇਟੀ ਵਾਲੇ ਵੀਰ ਜੱਗੀ ਕੋਲੇ। ਠੀਕ ਹੈ, ਉਹ ਸਾਨੂੰ ਘੁਮਾ ਰਿਹਾ ਵਾ ਸਾਰਾ ਏਰੀਆ ਆਪਣਾ, ਦਰਿਆ ਏਰੀਆ, ਵੀ ਕਿੰਨਾ ਕੁ ਪਾਣੀ ਆ ਜਾਂ ਕਿੱਦਾਂ ਵਾ। ਤੇ ਚਲੋ ਤੁਹਾਨੂੰ ਮਿਲਾਉਂਦੇ ਆ ਬਾਬੇ ਜੱਗੀ ਨਾਲ ਵੀ। ਤੇ ਹੋਰ ਆ ਆਪਣਾ ਵੀਰ ਕਾਸ਼,
ਮੰਡ।
ਇਹ ਇਹ ਬਾਬੇ ਜੱਗੀ ਜੀ ਦੇ ਨਾਲ ਰਹਿੰਦੇ ਆ। ਹੋਰ ਗੁਰਦੀਪ ਸਿੰਘ, ਕਿਹੋ ਜਿਹਾ ਲੱਗਾ ਤੁਹਾਨੂੰ ਪਾਣੀ ਵੇਖ ਕੇ, ਕਿਵੇਂ ਲੱਗਾ ਵੀ? ਕਿਉਂਕਿ ਇਹ ਅਫਵਾਹਾਂ ਵੀ ਜ਼ਿਆਦੀਆਂ ਵਾ ਨੈਟ ਤੇ।
ਪਾਣੀ ਅਫਵਾਹਾਂ ਜ਼ਿਆਦੀਆਂ। ਵੇਖੋ ਵੀਰ ਜੀ, ਉਹ ਵੀਰ ਨਾਲ ਗੱਲ ਹੋਈ, ਉਹ ਕਹਿੰਦਾ ਕਿ ਪਹਿਲੋਂ ਪਾਣੀ ਚੜਿਆ ਸੀ ਪੰਜ ਫੁੱਟ ਤੇ ਹੁਣ ਉਤਰ ਗਿਆ ਪਾਣੀ, ਤੇ ਜਾਣੀ ਕਿ ਕੰਡੀਸ਼ਨ ਡਰਨ ਵਾਲੀ ਕੋਈ ਗੱਲ ਨਹੀਂ ਹੈਗੀ।
ਡਰਨ ਵਾਲੀ ਗੱਲ ਨਹੀਂ ਜ਼ਿਆਦੀ ਨਹੀਂ ਆ।
ਬਾਕੀ ਜਿਨ੍ਹਾਂ ਨੇ ਵਿਊ ਲੈਣੇ ਹੁੰਦੇ, ਜਿਨ੍ਹਾਂ ਨੇ ਮੰਨ ਲਓ ਕਿ ਜਿਨ੍ਹਾਂ ਦੀ ਪੈਲੀ, ਦੱਸਿਆ ਕਿ ਪਾਣੀ ਡਾਊਨ ਅੱਗੇ ਨੂੰ।
ਹੂੰ। ਜਿਨ੍ਹਾਂ ਦੀਆਂ ਬਿਨਾਂ ਬੰਨ ਤੋਂ ਸੀ ਉਹਨਾਂ ਦੀਆਂ ਡੁੱਬ ਗਈਆਂ ਅੰਦਰ ਫਸਲਾਂ, ਉਹਨਾਂ
ਬਿਲਕੁਲ ਜੀ।
ਹਾਂ, ਜਿਹੜੀਆਂ ਅੰਦਰ ਹੀ ਜਾਣੀ ਕਿ ਉਹਨਾਂ ਨੇ ਪਾਣੀ ਫਿਰਿਆ, ਜਾਣੀ ਕਿ ਡੁੱਬੀਆਂ ਐ ਹਾਲੀ ਕਿ ਜਾਣੀ ਕਿ ਮਰੀਆਂ ਨਹੀਂ ਗੀਆਂ, ਜਿਵੇਂ ਕਹਿ ਸਕਦੇ ਆਪਾਂ।
ਦੀ ਡੁੱਬ ਮਰੀਆਂ ਨਹੀਂ, ਬਚ ਗਈਆਂ।
ਹਾਂਜੀ, ਚਲੋ ਆਜੋ, ਤੁਹਾਨੂੰ ਵਿਖਾਉਣੇ ਆ ਦਰਿਆ ਏਰੀਆ ਕਿਵੇਂ।
ਚਲੀਏ, ਆਓ ਤੇ ਚਲੋ
ਆ ਜਾਓ ਆਕਾਸ਼, ਦੀਪ, ਤੁਰਿਓ।
ਚਲੋ ਚਲੋ। ਕਰੋ ਧਿਆਨ ਨਾਲ ਨਾ, ਲੈਮੀਨੇਸ਼ਨ ਕੀਤਾ ਏ ਇਹਦਾ ਪੈਰ ਆਪਣੇ ਲੈਮੀਨੇਸ਼ਨ ਹੋ ਜਾਣ।
ਹੂੰ ਬਾਕੀ ਅੱਜ ਵੀ ਬੱਦਲ ਬਹੁਤ ਆ।
ਆਪਣੇ ਏਰੀਏ ਨਹੀਂ ਪਿਆ ਮੀਂਹ, ਇੱਧਰ ਪਈ ਜਾਂਦਾ।
ਹਾਂਜੀ,
ਤਾਂ ਨੂੰ ਹਾਂ, ਕਿੱਧਰ ਨੂੰ?
ਇੱਧਰ ਦੀ ਆਓ,
ਉੱਪਰ ਦੀ।
ਬਲੋਗਰ ਸਾਹਿਬ।
ਉੱਤੇ ਦੀ, ਉੱਤੋਂ ਦੀ ਆ। ਤੁਹਾਨੂੰ ਕਹਿ ਤੇ ਰਿਹਾ ਲੈਮੀਨੇਸ਼ਨ ਵਾਲੀਆਂ ਵੱਟਾਂ ਤੇ ਆ ਜਾਓ।
ਅੱਛਾ, ਕਾਸ਼ਾਂ ਦਾ ਲੈਮੀਨੇਸ਼ਨ ਵਾਲੀਆਂ ਵੱਟਾਂ ਵਾ, ਵਾਕੇ ਵੱਟਾਂ ਨੂੰ ਲੈਮੀਨੇਸ਼ਨ ਕੀਤਾ ਹੋਇਆ ਹੈਂ।
ਇੱਥੇ ਖੜ ਜਾਓ ਯਾਰ, ਗਾਂ ਜ਼ਰੂਰੀ ਜਾਣਾ ਜੀ।
ਇੱਕ ਬੜਾ ਵਧੀਆ ਪ੍ਰਧਾਨ ਮੰਤਰੀ ਬਾਜੇਕੇ ਦਾ ਬੋਲ ਬਹੁਤ ਵਾਇਰਲ ਹੋਇਆ ਸੀ, ਇਹ ਆ ਕਾਸ਼, ਇਹ ਆ ਕਾਸ਼, ਹਾ ਹਾ ਕੱਟਾ।
ਇਹ ਆ ਸਾਡਾ ਕਾਸ਼, ਇਹ ਆ ਸਾਡਾ ਕਾਸ਼। ਜੇ ਪਹਿਲੋਂ ਇਦਾਂ ਲਿਆਉਣਾ ਸੀ ਤੇ ਕੱਚੇ ਬਣਾਉਣਾ, ਸਾਨੂੰ ਦੱਸ ਵੀ ਨਾਲ ਲੈ ਕੇ ਆਓ।
ਸਹੀ ਗੱਲ, ਬਾਬਾ ਜੀ ਨੇ ਦੱਸਿਆ ਨਹੀਂ ਗਾ ਸਹੀ ਵੀ ਤੁਹਾਨੂੰ ਕਿਹੜੇ ਕਿਹੜੇ ਏਰੀਏ 'ਚ ਲੈ ਕੇ ਜਾਣਾ।
ਉਹ ਇਹਨੂੰ ਕੀ ਆਂਦੇ ਸੀਗੇ?
ਬਾਬਿਆਂ ਨੇ ਆਪਦਾ ਬੰਨ ਆਪੇ ਤੋੜਤਾ। ਉਹ ਆਂਦੇ ਆ ਵੀ ਬੰਨ ਨਾ ਕਿਸੇ ਨੂੰ ਤੰਗੀ ਨਾ ਆਵੇ, ਵੀ ਜਿਹਦੇ ਨਾਲ ਮੰਨ ਲਾ ਵੀ ਬੰਨ ਆਪਣੀਆਂ ਆਪਣੀਆਂ ਜ਼ਮੀਨਾਂ ਨੂੰ ਬੱਧੇ ਆ ਨਾ, ਵੀ ਦਰਿਆ ਓਵਰ ਹੋ ਜਾਂਦਾ ਵਾ
ਤੰਗੀ ਨਾ ਆਵੇ। ਨਹੀਂ, ਹਾਂਜੀ ਹਾਂਜੀ,
ਉਹ ਜ਼ਿਆਦਾ ਨੁਕਸਾਨ ਕਰ
ਤੇ ਜ਼ਿਆਦਾ ਨੁਕਸਾਨ ਕਰਦਾ ਵਾ, ਤੇ ਉਹਨਾਂ ਨੇ ਆਪਦਾ ਬੰਨ ਤੋੜਤਾ।
ਬਾਅਦ
ਹੁਣ ਉਹ ਡੇਰੇ ਦੇ ਦਲ ਦਲੇ ਪਾਣੀ ਸਾਰੇ ਹੈਗਾ।
ਅੱਛਾ ਅੱਛਾ। ਤੇ ਉਹ ਜਦੋਂ ਕੋਈ ਗੱਡੀ ਗੁੱਡੀ ਕਿਵੇਂ ਖੜਦੇ ਹੋ ਫਿਰ ਆਪਣੀ ਗੁਰਦੁਆਰੇ ਵਾਲੇ?
ਉਹ ਨਿਸ਼ਾਨ ਸਾਹਿਬ
ਗੱਡੀ ਜਦੋਂ ਤੇ ਪੁਲ ਤਿਆਰ ਆ, ਹਾਂ ਡਰਮੀਆਂ ਵਾਲਾ ਪੁਲ ਆ, ਤੇ ਉਦੋਂ ਤੇ ਗੱਡੀ ਚੱਲ ਜਾਂਦੀ ਆ।
ਉਹ ਜਿਹੜਾ ਜਿਹੜਾ ਆਪਣੇ ਆਪ ਉਹ ਜਿਹੜਾ ਡਰਮੀ ਵਾਲਾ ਪੁਲ ਜਿਹੜਾ? ਹਾਂ ਹਾਂਜੀ,
ਉਧਰ ਦੀ ਬੰਨ ਵੱਜਾ ਵਾ, ਉਧਰ ਦੀ ਆ ਜਾਂਦੀ ਆ। ਹੁਣ ਜਿਸ ਤਰ੍ਹਾਂ ਪਾਣੀ ਚੜ ਗਿਆ, ਹੁਣ ਕਿਸੇ ਪਾਸੇ ਦੀ ਵੀ ਨਹੀਂ ਆਉਣੀ।
ਅੱਛਾ। ਇਹ ਚੋਲਾ, ਇਹ ਪਿੰਡ ਵਾ ਕਰਮੂ ਵਾਲਾ, ਇਹ ਚੋਲਾ ਸਾਹਿਬ ਦੇ ਨਾਲ ਹੀ ਆ, ਤਰਨਤਾਰਨ ਜ਼ਿਲ੍ਹੇ ਚ ਆ ਜਾਂਦਾ ਪਿੰਡ ਇਹ।
ਇਹ ਬਾਬਾ ਜੀ ਕਿਹੜਾ ਪਿੰਡ ਆ ਗਿਆ ਜੀ ਆਪਣਾ? ਕਰਮੂ ਵਾਲਾ, ਠੀਕ ਹੈ।
ਕਿਉਂਕਿ ਵੀਰਾਂ ਨੂੰ ਪਤਾ ਨਹੀਂ, ਇਹ ਵੀਰ ਆਏ ਆ ਫਿਰੋਜ਼ਪੁਰ ਸਾਈਡ ਤੋਂ ਆਏ ਆ, ਮੱਲਾਂਵਾਲ ਤੋਂ ਆਏ ਆ। ਤੇ ਅੱਜ ਇਹਨਾਂ ਨੂੰ ਮੈਂ ਕਿਹਾ ਚਲੋ ਅੱਜ ਆਪਾਂ ਦਰਿਆ ਦੀ ਵੀਡੀਓ ਬਣਾਉਂਦੇ ਆ, ਹਰੀਕੇ ਹੈਡ ਦੀ ਵੀਡੀਓ ਬਣਾਉਂਦੇ ਆ। ਅੱਜ ਤੁਹਾਨੂੰ ਮੈਂ ਮੰਡ ਏਰੀਆ ਦਿਖਾਉਣਾ ਸਾਰਾ। ਤੇ ਚਲੋ ਅਰਦਾਸ ਕਰਦੇ ਕਿ ਰੱਬ ਭਲਾ ਹੀ ਕਰੇ। ਪਾਣੀ ਦੀ ਸਪੀਡ ਤੁਸੀਂ ਦੇਖ ਸਕਦੇ ਜੀ। ਤੇ ਵੀਰ ਜੀ, ਜਿਹੜੇ ਅਸੀਂ ਦੂਜੇ ਪਿੰਡ ਗਏ ਸੀ ਅਸੀਂ ਕੱਲ ਪਰਸੋਂ ਆ ਕਬੂਈ ਪਿੰਡ ਗਏ ਸੀਗੇ, ਉਹ ਦਰਿਆ ਤੋਂ ਪਰਲੇ ਬੰਨੇ ਮੱਝਾਂ ਚਰਨ ਖੜਦੇ ਆ।
ਬੇੜੀ ਪੂਰੀ ਹੋਣੀ ਚਾਹੀਦੀ, ਬੇੜੀ ਪਿਛਲੇ ਦੀ ਚਲਾਤੀਆਂ ਇਹ
ਤੁਹਾਡੇ ਵੀ ਇਦਾਂ ਲੈ ਕੇ ਜਾਂਦੇ ਆ?
ਹਾਂਜੀ ਖੜਦੇ ਆ ਜੀ।
ਠੀਕ ਹੋਣੀ ਚਾਹੀਦੀ।
ਤੇ ਫਿਰ ਪਾਰ ਕਿਦਾਂ ਕਰਦੇ ਆ?
ਗੁਰਗਾ ਮੋਟਰ ਵਾਲੀਆਂ ਦੀਪ ਵਿੱਚ
ਕਾਰ ਵਿੱਚ ਠਿੱਲ ਕੇ ਜਾਂਦੇ ਆ, ਠਿੱਲ ਕੇ ਲਿਆਉਂਦੇ ਆ।
ਠਿੱਲ ਕੇ ਮਤਲਬ
ਉਹਦਾ ਤੇ ਫਿਰ ਚੱਲਦੀਆਂ ਪਾਣੀ ਪਾਣੀ
ਮੱਝਾਂ ਤਰ ਕੇ
ਮੱਝਾਂ
ਮੁੰਡੇ
ਜਾਂਦੀਆਂ, ਤਰ ਕੇ ਮਗਰ
ਤੱਕ
ਸਾਰਾ ਸਾਡਾ ਏਰੀਆ
ਤਰ ਜਾਂਦੀਆਂ,
ਮੱਝਾਂ ਦੇ ਆਪ ਜਾਂਦੇ ਆ, ਆਪ ਹੀ ਤਰ ਕੇ ਨਾਲ ਜਾਂਦੇ ਤੇ ਇਸ ਤਰ੍ਹਾਂ ਹੀ ਲੈ ਆਉਂਦੇ।
ਨਾਲ ਹੀ ਆਪ ਤਰ ਕੇ ਜਾਂਦੇ ਆ। ਅੱਛਾ ਹਨਾ। ਚਲੋ ਇੱਧਰਲੇ ਏਰੀਏ ਦੇ ਵਿੱਚ ਤਾਰੀ ਖੇਤ ਲੋਕੀ ਮੱਝਾਂ ਜ਼ਿਆਦੀਆਂ ਰੱਖਦੇ, ਕਿਉਂਕਿ ਇੱਧਰ ਹਨਾ ਘਾਹ ਫੂਸ ਜ਼ਿਆਦਾ ਮੱਝਾਂ
ਜਰਾਂ ਜ਼ਿਆਦੀ ਆ।
ਹਾਂਜੀ, ਚਰਾਂਦ ਜ਼ਿਆਦੀ
ਨੂੰ ਚਰਨ ਵਾਸਤੇ, ਗਰਾਸ ਜ਼ਿਆਦਾ, ਘਾਹ ਫੂਸ ਜ਼ਿਆਦਾ ਵਾ।
ਆ ਤੁਸੀਂ ਸੰਗਤ ਜੀ ਦੇਖ ਸਕਦੇ ਜੋ ਕਿੰਨਾ ਕੁ ਪਾਣੀ ਵਗ ਰਿਹਾ ਦਰਿਆ ਦੇ ਵਿੱਚ। ਝੂਠੀਆਂ ਅਫਵਾਹਾਂ ਤੋਂ ਬਚੋ, ਕਿਉਂਕਿ ਅੱਜ ਕੱਲ ਲੋਕ ਨਾ ਵਿਊ ਲੈਣ ਦੀ ਖਾਤਰ ਕੁਛ ਵੀ ਘਰੇ ਬੈਠੇ ਮਾਰੀ ਜਾਂਦੇ ਹੁੰਦੇ ਆ ਵੀ ਆ ਵੇਖੋ ਪਾਣੀ ਆ ਗਿਆ, ਪਾਣੀ ਆ ਗਿਆ। ਠੀਕ ਹੈ, ਇਹੋ ਜਿਹੀਆਂ ਅਫਵਾਹਾਂ ਤੋਂ ਬਚੋ ਮੇਰੇ ਭਰਾ, ਜਿੰਨਾ ਵੀ ਬਚਿਆ ਜਾਂਦਾ ਵਾ।
ਸੋਸ਼ਲ ਮੀਡੀਆ ਤੇ ਬਹੁਤ ਕੰਮ ਨਹੀਂ ਨਹੀਂ ਬਸ ਮੇਰਾ ਵੀਰ ਅਸੀਂ ਨਾ ਖਾਲਸਾ
ਤੇ ਇਹੋ ਜਿਹਾ ਯੂਟਿਊਬਰਾਂ ਨੂੰ ਬੇਨਤੀ ਕਰਦੇ ਆ ਵੀ ਸਹੀ ਤੋਂ ਸਹੀ ਇਨਫੋਰਮੇਸ਼ਨ ਦਿਆ ਕਰੋ, ਨਾ ਲੋਕਾਂ ਦੇ ਤਰਾਹ ਕਢਾਇਆ ਕਰੋ।
ਤੇਰੀ ਬਹੁਤ ਮੈਂ ਸਾਰਾ ਕੁਝ ਦੱਸਿਆ ਤੁਹਾਨੂੰ, ਜਾਣਕਾਰੀ ਆ ਚਲੋ ਆਪਦਾ ਭੈਣ ਭਰਾ ਨਾ ਐਵੇਂ ਕਈ ਗਾਂਹ ਜਿਵੇਂ ਬੈਠੇ ਆ ਦਰਿਆ ਦੇ ਵਿੱਚ, ਉਹਨਾਂ ਦਾ ਐਵੇਂ ਡਰ ਪਾ ਪਾਣਾ ਵੀਡੀਓ ਬਣਾਈਏ ਤੇ
ਤਰਾਕ ਕਢਾ ਕਰ, ਕਿਉਂਕਿ ਸੰਗਤ ਜੀ ਜਿੱਥੇ ਹੁਣ ਪਾਣੀ ਵਗ ਰਿਹਾ ਨਾ, ਉਹਦੇ ਨਾਲੋਂ ਜਿੱਥੇ ਅਸੀਂ ਖੜੇ ਆ ਜ਼ਿਆਦਾ ਨਹੀਂ ਤੇ ਕੋਈ ਪੰਦਰਾਂ ਫੁੱਟ ਦੀ ਉਚਾਈ ਤੇ ਅਸੀਂ ਖਲੋਤੇ ਆ ਪਾਣੀ ਨਾਲੋਂ। ਤੇ ਆ ਜਿਹੜੇ ਆਪਣੇ ਜਿਹੜੇ ਪਿੰਡ ਵਾ, ਵਸੋਂ ਆ, ਇਹ ਵਾਹਿਗੁਰੂ ਦੀ ਦਇਆ
ਤੇ
ਦਰਿਆ 'ਚ
ਨਾਲ ਚੜ੍ਹਦੀ ਕਲਾ ਚ
ਇਹ ਆਪਣੇ ਵੀਰ
ਕੋਈ ਪਾਣੀ
ਨੇ, ਇਹਨਾਂ ਨੂੰ ਕੋਈ ਇਹੋ
ਜੀ
ਪੈ ਜਾਂਦੀ ਆ, ਟੈਨਸ਼ਨ
ਜਿਹੀ ਪ੍ਰੋਬਲਮ ਦਿੱਕਤ ਨਹੀਂ ਆ।
ਇਹ ਦੱਸ ਰਹੇ ਆ ਵੀ ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ
ਤੇ ਹੈਗੀ ਆ।
ਗੋਇੰਦਵਾਲ ਸਾਹਿਬ ਵਾਲਾ ਸਾਈਡ ਵਾ, ਠੀਕ ਹੈ ਜੀ, ਗੋਇੰਦਵਾਲ ਸਾਹਿਬ ਆ ਜਾਂਦੀ ਆ।
ਇਹੋ ਜੀ।
ਜਿਹੜੀ ਇੱਧਰਲੀ ਸਾਈਡ ਵਾ
ਬਚਾ ਹੀ ਆ ਸਾਰਾ।
ਇਹ ਮਾਝੇ
ਇਹ ਮਾਝੇ ਵਾਲੀ, ਇਹ ਆ ਜਾਂਦੀ ਸਾਈਡ
ਕਿਉਂ ਖਾਲਸਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਆ ਕੋਟ ਬੁੱਢਾ।
ਹਰੀਕੇ ਪੱਤਨ ਵਾਲੀ, ਹਰੀਕੇ ਵਾਲੀ ਸਾਈਡ ਆ ਜਾਂਦੀ, ਅਗਲੇ ਬੰਨੇ ਇੱਥੋਂ ਤੇ ਚਾਰ ਪੰਜ ਕਿਲੋਮੀਟਰ ਅਗਲੇ ਬੰਨੇ ਹਰੀਕੇ ਵਾਲਾ ਹੈਡ ਵਾ ਤੇ ਪਲਾਟ ਲੱਗੇ ਆ।
ਮੈਂ ਨਾ ਮੇਰਾ ਵੀਰ ਜਿਹੜੇ ਆਪਣੇ ਗਲਤ ਵੀਡੀਓ ਪਾਈ ਜਾਂਦੇ, ਉਹ ਨਾ ਪੁਰਾਣੇ ਸਾਲ ਦੀਆਂ ਪਾਈ ਜਾਂਦੇ ਨੇ ਲੋਕ।
ਤੇ ਜਿਹੜੀ ਉਹ ਸਾਹਮਣੇ ਸਾਈਡ ਆ, ਉਹ ਆ ਜਾਂਦੀ ਸੁਲਤਾਨਪੁਰ ਲੋਧੀ
ਜਿਵੇਂ ਮੰਨ ਲਓ ਕਿ ਪੁਰਾਣੀਆਂ ਕੱਢ ਕੱਢ ਕੇ ਵੀਡੀਓ ਪਾ ਪਾ ਕੇ ਤੇ ਲੋਕਾਂ ਦੇ ਨਾ ਐਵੇਂ ਤਰਾੜਾ ਕੱਢੀ ਜਾਂ ਮੰਨ ਲਓ ਡਰਾਈ ਜਾਂਦੇ ਨੇ ਲੋਕਾਂ ਨੂੰ, ਕਿ ਅਗਲੇ ਜਿਹੜੇ ਦਰਿਆ ਤੇ ਬੈਠੇ ਆ ਉਹ ਵਿਚਾਰੇ ਜਵਾਕ ਵੀ ਡਰੀ ਜਾਂਦੇ, ਕੋਈ ਜਵਾਕਾਂ ਦੇ ਹੱਥ ਮੋਬਾਈਲ ਦਾ ਵੀਡੀਓ ਵੇਖ
ਤੇ ਆਹ ਸਾਡੀ ਸਾਈਡ ਆ ਜੀ ਸਾਰੀ ਦਰਿਆ ਆ ਜਾਂਦੀ ਆ। ਇਸ ਟਾਈਮ ਅਸੀਂ ਕਲਾਂ ਪਿੰਡ ਦੇ ਕਰਮੂ ਵਾਲਾ ਪਿੰਡ
ਹੂੰ
ਲੈਂਦਾ, ਉਹ ਵਿਚਾਰੇ ਡਰਦੇ ਹਨਾ, ਮਾਂ ਪਿਓ ਵੀ ਅਗਲੇ ਸਹਿਮ ਜਾਂਦੇ ਨੇ। ਮੇਰਾ ਵੀਰ ਗਲਤ ਵੀਡੀਓ ਤੁਸੀਂ ਨਾ ਨਾ ਪਾਓ, ਐਵੇਂ ਲੋਕਾਂ ਨੂੰ ਡਰਾਈ ਨਾ ਜਾਓ ਕਿ ਆ ਇੱਥੇ ਪਾਣੀ ਚੜਾਇਆ ਚੜਾਇਆ, ਦਰਿਆ ਦੇ ਕੋਲੇ ਹੀ ਆ। ਇਹ ਸਤਲੁਜ ਆਪਣਾ ਨਾਂ ਕੀ ਚੋਲਾ ਸਾਹਿਬ ਦੇ ਕੋਲੇ ਨਾ ਕਰਮੂ ਵਾਲਾ ਪਿੰਡ ਆ, ਉਹ ਤੇ ਦਰਿਆ ਚੱਲਦਾ।
ਚਲੋ ਜੀ,
ਵੀਰ ਇੱਥੋਂ ਦਾ ਹੀ ਆ, ਲੋਕਲ ਵੀਰ ਆ, ਇਹਨੇ ਸਾਰੀ ਜਾਣਕਾਰੀ ਦਿੱਤੀ ਆਪਾਂ ਨੂੰ।
ਆ ਦਰਿਆ ਵਾ ਤੇ ਵੀਰ ਹਨਾ, ਤੇ ਆ ਵੀਰ ਦਾ ਘਰ ਆ, ਬਿਲਕੁਲ ਉੱਤੇ ਦਰਿਆ ਦੇ ਬੈਠਾ ਹੋਇਆ ਵੀਰ ਆ।
ਵੀਰ ਕਹਿੰਦਾ ਵਾ ਕਿ ਚਾਹ ਪੀ ਕੇ
ਹਾਂ, ਕਰਮੂ ਵਾਲੇ ਜਿਹੜਾ ਚੱਲਦਾ ਪਿਆ ਪਿਆ
ਹੂੰ ਹੂੰ
ਜਾਏ। ਵੇਲੋ ਸਾਡੇ ਮਾਝੇ ਦੇ ਏਰੀਏ ਦੇ ਲੋਕਾਂ ਦੇ ਦਰਿਆਵਾਂ ਨਾਲੋਂ ਵੀ ਦਿਲ ਵੱਡੇ ਆ।
ਆਪਣੇ ਹਰੀਕਿਆਂ ਨੂੰ, ਉਹ ਸਾਰੇ ਜਾ ਕੇ ਮਿਲਾਪ ਹੁੰਦਾ ਇਹਨਾਂ ਦਾ ਆਪਸ ਵਿੱਚ, ਕੋਈ ਖਤਰੇ ਵਾਲੀ ਨਹੀਂ ਆ। ਵੇਖੋ ਝੋਨੇ ਨਾਲ ਲੱਗੇ ਆ, ਸਭ ਪਾਣੀ ਲੱਥਾ।
ਹੂੰ ਹੂੰ
ਦਰਿਆ ਵਾ ਜਿਹੜਾ ਉਹਦੀ ਸੀਮਾ ਹੈਗੀ ਆ,
ਕੱਲ ਪੰਜ ਫੁੱਟ ਪਾਣੀ ਚੜਿਆ ਸੀ
ਅੱਛਾ ਜੀ।
ਪਰ ਸਾਡੇ ਮਾਝੇ ਏਰੀਏ ਦੇ ਪੰਜਾਬ ਦੇ ਭਰਾਵਾਂ ਦੇ ਦਿਲ ਉਹਨਾਂ ਦੀ ਕੋਈ ਸੀਮਾ ਨਹੀਂ ਹੈਗੀ।
ਤੇ ਅੱਜ ਮੇਰਾ ਵੀਰ ਕਹਿੰਦਾ ਕਿ ਸਾਰਾ ਪਾਣੀ ਲੈ ਗਿਆ ਉਤਰਾ, ਕੋਈ ਏਡੀ ਖਤਰੇ ਵਾਲੀ ਗੱਲ ਨਹੀਂ ਹੈਗੀ ਤੇ ਨਾ ਹੀ ਮਹਾਰਾਜ ਗਾਂਹ ਕੱਲ ਨੂੰ ਕੋਈ
ਵੀਰ ਕਹਿੰਦਾ ਕਿ ਵੀਰ ਆਓ ਤੁਸੀਂ ਸਾਡੇ
ਸਪੀਡ ਵੀ ਘੱਟ ਆ,
ਹੂੰ
ਖਤਰਾ ਪਾਵੇ।
ਤੰਬੂ ਲੱਗੇ ਵਿਖਾ ਰਿਹਾ, ਆਓ
ਆਪਾਂ ਤੇ ਇਹੋ ਹੀ ਬੇਨਤੀ ਕਰਦੇ ਹਾਂ, ਜਿਹੜੇ ਆ ਵੀਹਾਂ ਵਾਲੇ ਚੱਕਰਾਂ 'ਚ ਪਏ ਫਿਰਦੇ ਨਾ, ਨਾ ਗਲਤ
ਸਪੀਡ ਵੀ ਘੱਟ ਆ।
ਵਿਖਾ ਰਿਹਾ
ਨਾ ਡਰਾਓ ਲੋਕਾਂ ਨੂੰ, ਨਾ ਡਰਾਓ।
ਬਿਲਕੁਲ ਜੀ,
ਆਪਦਾ ਕੋਈ ਚਲੋ ਕੋਈ ਦੇਣੀ ਤੁਸੀਂ ਵੀਡੀਓ ਜਾਣਕਾਰੀ ਸਹੀ ਦਿਓ ਨਾ ਲੋਕਾਂ ਨੂੰ, ਗਲਤ ਨਾ ਦਿਓ ਕਿ ਐਵੇਂ ਗਲਤ ਵੀਡੀਓ ਪਾ ਪਾ ਤੁਸੀਂ ਲੋਕਾਂ ਨੂੰ ਡਰਾਈ ਜਾਂਦੇ ਜੇ।
ਧੰਨਵਾਦ ਜੀ। ਤੇ ਹੁਣ ਤੁਹਾਨੂੰ
ਬਿਲਕੁਲ ਜੀ,
ਮੇਰਾ ਵੀਰ ਮਿਹਰ ਕਿਰਪਾ ਤੁਹਾਡੇ ਅੱਗੇ ਕਿ ਇਹੋ ਜਿਹੀ ਵੀਡੀਓ ਨਾ ਪਾਇਆ ਕਰੋ।
ਤੇ ਪਾਣੀ ਦਾ ਲੈਵਲ ਦਿਖਾਵਾਂਗੇ ਕਿੱਦਾਂ ਦਾ ਲੈਵਲ ਆ, ਬਣੇ ਰਹੋ
ਠੀਕ।
ਵਾਹਿਗੁਰੂ ਜੀ ਕਾ ਖਾਲਸਾ,
ਸਾਡੇ ਨਾਲ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਤੇ ਆਹ ਵੀਰ ਨੂੰ ਤੁਹਾਡੇ ਨਾਲ ਮਿਲਾਉਂਦੇ ਆ। ਹਾਂਜੀ ਵੀਰ ਜੀ, ਦੱਸਿਆ ਜੇ ਪਾਣੀ ਬਾਰੇ ਵੀ ਕਿੰਨਾ ਕੁ ਪਾਣੀ ਆ ਜਾਂ ਕਿੱਦਾਂ? ਤੁਸੀਂ ਤਾਂ ਬਿਲਕੁਲ ਕਿਨਾਰੇ ਤੇ ਬੈਠੇ ਹੋਏ ਆ ਵੀ ਆ ਤੁਹਾਡਾ ਆਪਣਾ ਮਕਾਨ ਆ।
ਇਹ ਵੀਰ ਜੀ ਕੱਲ ਪਾਣੀ ਆ ਬਹੁਤ ਜ਼ਿਆਦਾ ਚੜਿਆ ਸੀਗਾ ਤੇ ਅੱਜ ਕੱਲ ਨਾ ਜ਼ਿਆਦਾ ਨਹੀਂ ਤੇ ਚਾਰ ਪੰਜ ਫੁੱਟ ਡਾਊਨ ਹੋ ਗਿਆ ਅੱਜ।
ਅੱਛਾ ਜੀ।
ਅੱਜ ਦਰਿਆ ਦੇ ਵਿੱਚ ਵਿੱਚ ਅੰਡਰ ਅੰਡਰ ਹੋ ਗਿਆ ਏ।
ਵੀ ਲੱਥ ਗਿਆ। ਹਾਂਜੀ ਹਾਂਜੀ ਹਾਂਜੀ।
ਤੇ ਜਿਹੜੀ ਆ ਕਰਮੂ ਵਾਲੇ ਤੋਂ ਘੜਕੇ ਨੂੰ ਸੜਕ ਜਾਂਦੀ ਸੀ ਨਾ, ਕੱਲ ਉਹ ਉੱਤੋਂ ਦੀ ਕ੍ਰਾਸ ਕਰ ਗਿਆ ਸੀ ਪਾਣੀ,
ਦਰਿਆ ਦਾ ਪਾਣੀ।
ਵੀ ਵਧ ਗਿਆ।
ਦਰਿਆ ਦਾ ਪਾਣੀ।
ਓਕੇ।
ਹਾਂਜੀ, ਤੇ ਅੱਜ ਤਾਂ ਬਹੁਤ ਜ਼ਿਆਦਾ ਡਾਊਨ ਹੋ ਗਿਆ।
ਉਹੋ ਜਿਹਾ ਕੋਈ ਖਤਰਾ ਨਹੀਂ ਹੈਗਾ ਨਾ, ਜਿਵੇਂ ਮੰਨ
ਚਲੋ,
ਨਹੀਂ, ਉਹੋ ਜਿਹਾ ਕੋਈ ਹੁਣ
ਲਓ ਕਿ
ਕੋਈ ਅਪਡੇਟ ਮਿਲੀ?
ਖਤਰਾ ਨਹੀਂ ਹੈਗਾ।
ਤੁਸੀਂ ਹੁਣ ਮੰਡ ਏਰੀਏ ਦੇ ਭਰਾ ਜੇ, ਤੁਹਾਨੂੰ ਦਰਿਆਵਾਂ ਬਾਰੇ ਜ਼ਿਆਦਾ ਨੌਲੇਜ ਹੁੰਦੀ ਸਾਡੇ ਨਾਲੋਂ।
ਤੇ
ਕੋਈ ਅਪਡੇਟ ਮਿਲੀ ਕੋਈ ਪਿੱਛੋਂ ਕੋਈ ਵੀ ਪਾਣੀ ਦੀ ਸੰਭਾਵਨਾ ਵਧਣ ਦੀ ਆ ਜਾਂ ਘਟਣ ਦੀ ਆ?
ਨਹੀਂ ਜੀ,
ਕੋਈ ਅਲਰਟ ਕੀਤਾ ਹੋਵੇ ਸਰਕਾਰ ਨੇ ਜਾਂ ਕਿੱਦਾਂ ਵੀ ਸਿੰਚਾਈ?
ਅਜੇ ਕੋਈ ਅਪਡੇਟ ਤੁਹਾਨੂੰ
ਅਲਰਟ ਤੇ ਤਾਂ ਕਰੂੰ ਜਦੋਂ ਪਾਣੀ ਵਧਣਾ ਤੇ
ਨਹੀਂ ਨਹੀਂ, ਉਹ ਵੀ
ਵੀ ਮਤਲਬ ਕੋਈ ਖਤਰੇ ਵਾਲੀ ਗੱਲ ਨਹੀਂ ਆ ਕਿ
ਹਾਂਜੀ ਹਾਂਜੀ ਹਾਂਜੀ।
ਨਹੀਂ ਜੀ,
ਅਸੀਂ ਇਸ ਵੀਡੀਓ ਥਰੂ ਇਹ ਪੁੱਛਣਾ ਚਾਹੁੰਦੇ ਸੀ ਵੀਰ ਤੋਂ,
ਪਰ ਤੁਹਾਡੇ ਜਦੋਂ ਜਵਾਕ ਮੰਨ ਲਓ ਕਿ ਕਹਿੰਦੇ ਆ ਨਾ ਵੀਡੀਓ ਪਾਉਂਦੇ, ਕੋਈ ਜਵਾਕ ਵੇ ਤਾਂ ਡਰ ਤੇ ਜਾਂਦੇ ਆ ਨਾ ਗਲਤ ਵੀਡੀਓ ਵੇਖ ਕੇ ਹਨਾ।
ਗਲਤ ਵੀਡੀਓ ਵੇਖ ਕੇ ਡਰ ਜਾਂਦੇ ਆ।
ਤੁਸੀਂ ਜਦ ਬੈਠੇ ਜੇ ਨਾ ਕੋਈ ਪਾਣੀ ਮਗਰੋਂ ਚੜੇ ਤੇ ਅਗਲਿਆਂ ਦਾ ਵਿਚਾਰੇ ਨੂੰ ਜਵਾਕਾਂ ਦਾ ਡਰ ਪੈ ਜਾਂਦਾ ਦਿਲ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਜਦੋਂ ਵੀ ਜੀ ਆ ਹੁਣ ਜਦੋਂ ਹੁਣ ਤੇਈ ਦੇ ਵਿੱਚ ਪਾਣੀ ਆਇਆ ਸੀਗਾ, ਉਦੋਂ ਪਾਣੀ ਕਿੱਥੋਂ ਤੱਕ ਪਹੁੰਚਿਆ ਸੀਗਾ?
ਇਹੋ ਹੀ ਕਰਨਾ ਜਿਹੜੀਆਂ ਗਲਤ ਵੀਡੀਓ ਪਾਉਂਦੇ ਲੋਕ ਆ।
ਤੇ ਇਹਦੇ ਵਿੱਚ ਪਾਣੀ ਆ, ਇਹ ਇਹਦਾ ਨੀਵਾਂ ਹੀ ਰਿਹਾ ਸੀ ਥੱਲੇ, ਯਾਨੀ ਕਿ ਢਾਏ ਨਾ ਅੱਗੇ ਲੱਗਾ ਸੀਗਾ
ਅੱਛਾ, ਨੀਵਾਂ ਹੀ ਰਿਹਾ ਹੈ, ਲੱਗ ਗਿਆ ਹੈ।
ਲੱਗ ਗਿਆ ਢਾਇਆ।
ਤੇ ਪਰ ਇਹ ਤੋਂ ਨੀਵਾਂ ਹੀ ਰਿਹਾ ਸੀ, ਉੱਤੇ ਨਹੀਂ ਆਇਆ ਪਾਣੀ।
ਅੱਛਾ, ਆਪਣੇ ਇਧਰ ਕਰਮੂ ਵਾਲੇ ਸਾਈਡ ਉੱਤੇ ਨੇ।
ਉਧਰਲੇ ਪਾਸੇ ਜ਼ਮੀਨ ਤੁਹਾਨੂੰ ਐ ਜਾ ਕੇ ਦਿਖਾਉਣਾ, ਉਹ ਜ਼ਮੀਨ 'ਚ ਪਾਣੀ ਪੈ ਗਿਆ ਸੀ।
ਅੱਛਾ, ਇਧਰਲੀ ਜ਼ਮੀਨ ਹੈ ਜਿਹੜੀ ਉਹਦੇ।
ਹਾਂ, ਉਹ ਉੱਥੇ ਤੁਹਾਨੂੰ ਗੱਡੇ ਤੇ ਖੜਦਾ, ਉੱਥੇ
ਉਹ ਥੱਲੇ ਜਿਹੜੀ ਜਾਂਦੀ ਪਈ ਨਾਲ।
ਆ ਚਲੋ ਆ ਜਾਓ।
ਵਿਖਾਉਣਾ ਤੁਹਾਨੂੰ, ਉਧਰ ਨੂੰ ਆ ਜਾਓ।
ਚਲੋ ਜੀ।
ਅੱਛਾ, ਆਹ ਜਿਹੜਾ ਟੁੱਟਿਆ ਹੈ।
ਆ ਤੁਸੀਂ ਵੇਖ ਸਕਦੇ ਹੋ ਵੀਰ ਜੀ ਸਾਰਾ ਮੰਡ ਏਰੀਆ।
ਛੋਟਾ ਜਿਹਾ ਦਰਿਆ ਨੇ ਆ ਜਿਹੜਾ ਬੰਨ ਬੱਧਾ ਸੀ ਇਹਨਾਂ ਨੇ ਛੋਟਾ ਜਿਹਾ, ਤੇ ਇਹ ਇੱਕ ਟੁੱਟਾ ਵਾ ਦਰਿਆ ਵੱਲੋਂ ਬੰਨ।
ਕਿਹੜਾ ਆ ਜਿਹੜਾ ਬੰਨ ਜੀ?
ਤੇ ਆ ਇਹ ਟੁੱਟਾ ਇੱਕ ਨਿੱਕਾ ਜਿਹਾ।
ਅੱਛਾ, ਇਹ ਹੁਣ ਟੁੱਟਾ
ਆਹੋ, ਇਹ ਉੱਥੋਂ ਥੋੜਾ ਜਿਹਾ ਟੁੱਟਾ ਵਾ ਜਾਣੀ ਕਿ।
ਕਿਹੜਾ ਵੀਰ ਜੀ ਬੰਨ ਕਿਹੜਾ ਟੁੱਟਾ ਫਿਰ ਜੀ?
ਆ ਜਿਹੜਾ ਬੰਨ ਨਹੀਂ ਆ ਜਿਹੜੀਆਂ ਪੈਲੀਆਂ ਵਾਲਾ, ਇਹ ਉੱਤੋਂ ਵੀ ਪਾਣੀ ਇਧਰੋਂ ਵੀ ਆ ਜਾਂਦਾ ਨਾ।
ਅੱਛਾ
ਆ ਝੋਨੇ ਲੱਗੇ ਸਾਰੀਆਂ ਪੈਲੀਆਂ 'ਚ।
ਅੱਛਾ, ਆਹ ਬੰਨ ਟੁੱਟਾ, ਇੱਥੋਂ ਟੁੱਟਾ ਸੀਗਾ।
ਹੁਣ ਤੇ ਬੰਨ ਇਹ ਇਹ ਵੀ ਟੁੱਟ ਗਿਆ ਸੀ ਤੇ ਗੁੱਜਰਪੁਰਿਆਂ ਵੀ ਟੁੱਟਾ ਬੰਨ।
ਅੱਛਾ ਅੱਛਾ ਜੀ, ਇੱਥੋਂ ਬੰਨ ਟੁੱਟਾ ਵਾ, ਆਹ ਦਰਿਆ ਵਾ ਤੇ ਇਹ ਇਹ ਸਾਰੇ ਝੋਨੇ ਲੱਗੇ ਸੀ ਇੱਥੇ, ਤੇ ਆਹ ਬੰਨ ਹੁਣ ਜੀ ਟੁੱਟਾ ਵਾ, ਜਿਹੜਾ
ਆਹੋ, ਆ ਜਿਹੜੇ ਆ ਜਿਹੜੇ ਝੋਨੇ ਸਾਰੇ ਲੱਗੇ। ਹਾਂ,
ਲੈ ਫੋਟੋ ਖਿੱਚੀ ਚੱਲ ਕੇ ਸਾਡੇ ਵਾਲਾ ਫੋਨ।
ਮੈਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਸੀਗਾ ਵੀ ਕਰਮੂ ਵਾਲੇ ਬੰਨ ਟੁੱਟਾ ਵਾ। ਇੱਧਰਲੇ ਜਿਹੜੇ ਸਾਰੇ ਏਰੀਆ ਝੋਨੇ ਡੁੱਬੇ ਆ। ਉਹ ਅਗਲੇ ਬੰਨੇ ਤੁਹਾਨੂੰ ਮੈਂ ਸੜਕ ਵੀ ਵਿਖਾ ਰਿਹਾ ਵਾ।
ਓਏ ਇਹਨਾਂ ਨੂੰ YouTube ਤੇ ਪਰੇ ਹੁੰਦਾ।
ਅਗਲੇ ਬੰਨੇ ਉਹ ਸੜਕ ਵੀ ਆ, ਉਹ ਵੀ ਬੰਨ ਦੇ ਪਾਣੀ ਦੇ ਨਾਲ ਟੁੱਟਣ ਦੇ ਨਾਲ ਉਹ ਸੜਕ ਜਿਹੜੀ ਸਾਹਮਣੇ ਸੜਕ ਦਿਖ ਰਹੀ ਆ, ਉਹ ਵੀ ਟੁੱਟੀ ਨਹੀਂ ਆ, ਉਹਦੇ ਉੱਤੋਂ ਦੀ ਪਾਣੀ ਚੜ ਗਿਆ।
ਫੋਟੋ ਖਿੱਚਣੀ ਆ।
ਆ ਜਿਹੜਾ ਝੋਨਾ ਨਾ ਮੇਰੀ ਪੈਲੀ ਆ, ਇਹਦੇ ਵਿੱਚ ਇੰਨਾ ਨਾ ਪਾਣੀ ਸੀ ਜਦੋਂ ਤੇਈ ਚ ਆਇਆ।
ਮੇਰੀ ਗੱਲ ਸੁਣੋ, ਮੋਸ਼ਨ ਕੈਪਚਰ ਕਰੋ ਨਾ।
ਤੁਰਿਆ।
ਆ ਨਾ ਨਾ ਇਹਦੇ ਝੋਨੇ 'ਚ ਪੈਲੀ 'ਚ ਵੜਦਾ ਤਾਂ ਇੱਥੋਂ ਤਾਈਂ ਪਾਣੀ ਆਉਂਦਾ ਐ ਝੋਨੇ 'ਚ।
ਵਾਹਿਗੁਰੂ। ਆਹ ਝੋਨੇ ਸਾਹਮਣੇ ਆਹ ਚ, ਅੱਛਾ ਇਸ ਝੋਨੇ ਚ, ਠੀਕ ਹੈ ਜੀ।
ਹਾਂ
ਉਹ ਵੇਖੋ ਹੁਣ ਮੋਟਰਸਾਈਕਲ ਜਿਹੜਾ ਲੰਘਣ ਲੱਗਾ ਵਾ, ਉਹ ਜਿਹੜੀ ਜਿੰਮੇ ਸੜਕ ਦੇ ਉੱਤੋਂ ਲੰਘਣ ਲੱਗਾ, ਤੇ ਜਿਹੜਾ ਪਾਣੀ ਆ ਝੋਨੇ 'ਚ, ਜਿਹੜਾ ਦਰਿਆ ਦਾ ਪਾਣੀ ਆ, ਇਹ ਰੱਬ ਤੁਹਾਡਾ ਭਲਾ
ਇਹ
ਇਹ ਜਦੋਂ ਪਾਣੀ ਆ ਪੰਜ ਫੁੱਟ ਚੜਿਆ ਸੀ ਉਦੋਂ ਤੇ ਸੜਕ ਡੁੱਬ ਗਈ ਹੋਣੀ ਆ।
ਕਰੇ, ਇਹ ਸੜਕ ਡੁੱਬ ਗਈ ਸੀ ਕਹਿੰਦੇ।
ਹਾਂ, ਉਦੋਂ ਉੱਤੋਂ ਦੀ ਪਾਣੀ ਕਰਾਓ।
ਆ ਜਿਹੜਾ ਝੋਨੇ 'ਚ ਵੀਰ ਜੀ ਆਇਆ ਸੀ ਪਾਣੀ ਹੁਣ?
ਨਹੀਂ ਜਿਹੜਾ, ਹਾਂ ਹਾਂ,
ਇਹ ਤੇਈ ਝੋਨ ਨਹੀਂ ਆਇਆ।
ਅੱਛਾ,
ਨਹੀਂ ਜਿਹੜਾ ਹੁਣ ਜਿਹੜਾ ਕੱਲ ਪਰਸੋਂ ਪਾਣੀ ਚੜਿਆ ਸੀ, ਇਹ ਸੜਕ ਡੁੱਬ ਗਈ ਸੀ ਆੜੀ।
ਤੇਈ ਇਹ ਸੜਕ ਉਹ ਉੱਥੋਂ ਕ੍ਰਾਸ ਹੋ ਗਈ ਸੀ ਸਾਰੀ,
ਅੱਛਾ
ਦਰਿਆ 'ਚ ਨਾ ਨੀਵੀਂ ਜਗ੍ਹਾ ਤੇ ਜਿਵੇਂ
ਸੜਕ ਨਹੀਂ ਡੁੱਬੀ। ਉਹ ਪੁਲੀ ਆ ਨਾ ਜਿੱਥੇ ਪੁਲੀ ਨੀਵਾਂ ਥਾਂ ਜਿੱਥੇ, ਉੱਥੋਂ ਕ੍ਰਾਸ ਹੋ ਗਈ ਉੱਤੋਂ ਦੀ, ਜਾਣੀ ਕਿ ਪਾਣੀ ਸੜਕ ਦੇ ਉੱਤੋਂ ਦੀ ਲੰਘਣ ਡੈ ਪਿਆ ਸੀ।
ਹਾਂ ਹਾਂ, ਓਕੇ ਓਕੇ।
ਹਾਂਜੀ।
ਚੜ੍ਹਦੀ ਕਲਾ ਚ।
ਆ ਜਿਹੜਾ ਵੀਰ ਜੀ ਇਹ ਦੂਜਾ ਦਰਿਆ ਵਗਦਾ ਪਿਆ ਜਾਂ ਦੂਜੇ ਪੈਲੀਆਂ ਵਾ ਝੋਨਾ ਲੱਗਾ?
ਤੇ
ਨਹੀਂ ਭਾਜੀ, ਆਹ ਪੈਲੀਆਂ ਵਾ ਸਾਰੀਆਂ ਹੀ,
ਇਹ ਨੰਬਰੀ ਆ ਕਿ ਜਾਂ ਦਰਿਆਈ ਪੈਲੀਆਂ ਸੀ ਇਹ?
ਅੱਛਾ,
ਆਹ ਨੰਬਰੀ ਪੈਲੀਆਂ ਵਾ ਇਹਨਾਂ ਦੀਆਂ।
ਅੱਛਾ, ਸਾਰੀ ਨੰਬਰੀ ਪੈਲੀਆਂ ਜੀ
ਹਾਂਜੀ, ਨੰਬਰੀ ਪੈਲੀਆਂ ਵਾ
ਆ ਜਿਹੜੀਆਂ ਡੁੱਬੀਆਂ ਹੋਈਆਂ।
ਡੁੱਬੀਆਂ।
ਡੁੱਬੀਆਂ ਜਿਹੜੀਆਂ, ਇਹ ਚ ਝੋਨਾ ਲੱਗਾ ਆ ਵਾ।
ਅੱਛਾ ਅੱਛਾ
ਆਹ ਮੇਲ ਝੋਨਾ ਹਿਸਾਬ ਨਾਲ ਜਿਹੜਾ ਡੁੱਬ ਗਿਆ ਸਾਰਾ ਹੀ।
ਵਾਹਿਗੁਰੂ। ਵੇਲੋ ਵੀਰ ਦੱਸਦੇ ਆ ਕਿ ਜਿਹੜਾ ਆ ਝੋਨਾ ਵਾ, ਇਹਦੇ ਵਰਗਾ ਝੋਨਾ ਅੱਜ ਜਿੱਥੇ ਹੁਣ ਪਾਣੀ ਆ ਇੱਥੇ ਸੀਗਾ, ਪਰ ਇਹ ਸਾਰਾ ਝੋਨਾ ਡੁੱਬ ਗਿਆ ਵਾ।
ਅੱਛਾ,
ਵੇਖੋ ਜਿਹਦਾ ਝੋਨਾ ਵਾ ਵੀਰਾਂ ਦਾ ਤੇ ਕੀ ਉਹਨਾਂ ਦੇ ਬੀਤਦੀ ਹੋਊ, ਕਿਉਂਕਿ ਜਿਹੜੀ ਫਸਲ ਆ ਪੁੱਤਾਂ ਵਾਂਗੂ ਪਾਲੀ ਜਾਂਦੀ ਆ।
ਇੱਥੇ ਗਲ ਗਲ ਪਾਣੀ ਆ ਇੱਥੇ।
ਵਾਹਿਗੁਰੂ, ਇੰਨਾ ਜ਼ਿਆਦਾ ਪਾਣੀ ਇੱਥੇ।
ਹਾਂਜੀ, ਇੱਥੇ ਇੰਨਾ ਨਾ ਪਾਣੀ ਆ।
ਧੰਨ ਆ ਜਿਗਰਾ ਤੁਹਾਡਾ ਮਾਝੇ ਵਾਲਿਆਂ ਦਾ ਯਾਰ ਹੈ।
ਵੇਲੋ।
ਆ ਵੇਖ ਲਓ, ਉਧਰ ਮਾੜਾ ਜਿਹਾ ਇੱਕ ਵਾਰੀ ਆਇਆ ਪਾਣੀ ਦਾ ਥਾੜ ਥਾੜ ਹੋਣ ਲੱਗ ਪਈ ਤੇ ਇੱਧਰ ਜਿਹੜੇ ਝੱਲਦੇ ਪਏ ਮੁਸੀਬਤਾਂ ਕਿੰਨਾ ਚਿਰ ਦੀਆਂ ਵਿਚਾਰੇ।
ਹੂੰ, ਸਹੀ ਹੈ।
ਬਿਲਕੁਲ।
ਆਹ ਜਿਹੜਾ ਸਾਹਮਣਾ ਪਿੰਡ ਕਿਹੜਾ?
ਇਹ ਘੜਕਾ।
ਇਹ ਘੜਕਾ ਵਾ ਸਾਹਮਣਾ ਪਿੰਡ ਘੜਕਾ, ਤੇ ਘੜਕੇ ਦੇ ਨਾਲ ਠੀਕ ਉਹ ਘੜਕੇ ਦੇ
ਅੱਛਾ, ਆ ਤੁਸੀਂ ਵੇਖ ਹੀ ਰਹੇ ਜੋ ਵੀ ਕਿੰਨੀਆਂ ਅਫਵਾਹਾਂ ਪਾਣੀ ਨੂੰ ਲੈ ਕੇ ਹਨਾ, ਦਰਿਆ ਚੜ ਗਿਆ, ਦਰਿਆ ਚੜ ਗਿਆ, ਜਾਂ ਬੜੀਆਂ ਅਫਵਾਹਾਂ ਫੈਲ ਰਹੀਆਂ ਵਾ। ਤੇ ਅੱਜ ਬਾਬਾ ਜੀ ਨੇ ਸੱਦਿਆ ਸੀ ਮਹਾਂਵੀਰ ਸਿੰਘ ਖਾਲਸਾ ਤੇ ਦਾਸ ਪਿੰਦਾ ਸੰਧੂ ਤੇ ਗੁਰਦੀਪ ਵੀਰ, ਬਾਬੇ ਜੱਗੀ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰਾ ਮੁਆਇਨਾ ਕਰਾਇਆ ਏਰੀਏ ਦੇ ਵਿੱਚ ਵੀ ਕਿੰਨਾ ਕੁ ਪਾਣੀ ਆ ਜਾਂ ਕਿੱਦਾਂ ਵਾ, ਸਾਰਾ ਮੰਡ ਏਰੀਆ ਸਾਰੇ ਦਰਿਆ ਨੂੰ ਲੱਗਦੇ ਪਿੰਡ ਵਿਖਾਏ ਆ।
ਕਰਮੂ ਵਾਲਾ, ਕਰਮੂ ਵਾਲਾ ਸਾਈਡ।
ਤੇ ਕਰਮੂ ਵਾਲੀ ਸਾਈਡ ਹੋ ਗਿਆ, ਘੜਕਾ ਬਾ ਵੀ ਘੜਕਾ ਹੀ ਪਿੰਡ ਦਾ।
ਹਾਂਜੀ, ਘੜਕਾ ਘੜਕਾ।
ਹਾਂਜੀ ਹਾਂਜੀ। ਤੇ ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਆਪਣੇ ਭਿੰਦੇ ਵੀਰ ਨੂੰ ਤੇ ਮਹਾਂਵੀਰ ਗੁਰਦੀਪ ਵੀਰ ਨੂੰ, ਇਹਨਾਂ ਨੂੰ ਲੈ ਕੇ ਆਇਆ ਸੀਗਾ ਚੋਲਾ ਸਾਹਿਬ ਸਾਈਡ ਤੋਂ, ਜਿਹੜਾ ਮੰਡ ਏਰੀਆ ਪੈਂਦਾ, ਕੜਕਾ ਚੰਬਾ ਅ ਦੂਜਾ ਕਰਮੂ ਵਾਲਾ, ਉਧਰ ਲੈ ਕੇ ਆਇਆ ਸੀਗਾ। ਤੇ ਸੰਗਤ ਜੀ, ਜਿੱਦਾਂ ਤੁਸੀਂ ਸੋਸ਼ਲ ਮੀਡੀਆ ਤੇ ਦੇਖ ਰਹੇ ਜੇ, ਕਈ ਭੈਣ ਭਰਾ ਪੁਰਾਣੀਆਂ ਵੀਡੀਓ, ਦੋ ਹਜ਼ਾਰ ਤੇਈ ਦੀਆਂ ਵੀਡੀਓ ਚੱਕ ਚੱਕ ਕੇ ਨੈਟ ਤੇ ਪਾਈ ਜਾਂਦੇ ਆ, ਤੇ ਅਹ, ਉਹਦੇ ਨਾਲ ਕੀ ਹੋ ਰਿਹਾ ਵਾ ਕਿ ਜਿਹੜੇ ਵਿਚਾਰੇ ਦਰਿਆ ਏਰੀਏ ਦੇ ਭੈਣਾਂ ਵਾ ਜਾਂ ਵੀਰ ਵਾ ਜਾਂ ਬੱਚੇ ਆ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਡਰ ਜਿਹਾ ਬਣ ਜਾਂਦਾ ਵਾ ਕਿ ਹਾਏ, ਸੱਚੀ ਤੇ ਕਿਤੇ ਪਾਣੀ ਨਹੀਂ ਆ ਗਿਆ, ਕਿਤੇ ਸੱਚੀ ਤੇ ਆ ਕਿਤੇ ਕੰਡੀਸ਼ਨ ਤੇ ਨਹੀਂ ਬਣ ਗਈ। ਸੋ ਇਸ ਕਰਕੇ ਅੱਜ ਅਸੀਂ ਅਹ, ਆਏ ਸੀਗੇ ਕਰਮੂ ਵਾਲਾ ਸਾਈਡ, ਕਿਉਂਕਿ ਬਹੁਤ ਭੈਣ ਭਰਾਵਾਂ ਦੇ ਮੈਨੂੰ ਫੋਨ ਆਏ ਸੀਗੇ ਕਿ ਵੀਰ ਜੀ, ਤੁਹਾਡਾ ਹਰੀਕੇ ਦਰਿਆ ਦੇ ਲਾਗੇ ਪਿੰਡ ਪੈਂਦਾ ਵਾ, ਅਸੀਂ ਤੁਹਾਡੇ ਤੇ ਵਿਸ਼ਵਾਸ ਕਰਦੇ ਹਾਂ, ਤੁਸੀਂ ਪੁਰਾਣੀਆਂ ਵੀਡੀਓ ਪਾਉਂਦੇ ਜੇ, ਤੁਸੀਂ ਸਾਨੂੰ ਅਪਡੇਟ ਦਿਓ ਕਿ ਪਾਣੀ ਦਾ ਲੈਵਲ ਕੀ ਹੈ ਤੇ ਪਾਣੀ ਦੀ ਕੀ ਕੰਡੀਸ਼ਨ ਆ। ਸੋ ਅੱਜ ਮੈਂ ਆਪਣੇ ਇਹਨਾਂ ਵੀਰਾਂ ਦੇ ਨਾਲ ਦਰਿਆ ਏਰੀਆ ਦੇ ਵਿੱਚ ਆਇਆ ਸੀਗਾ। ਉਹ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਜੇ ਕਿ ਪਾਣੀ ਦਾ ਜਿਹੜਾ ਲੈਵਲ ਵਾ, ਉਹ ਕੰਟਰੋਲ ਦੇ ਵਿੱਚ ਆ। ਠੀਕ ਹੈ, ਮਾੜਾ ਮੋਟਾ ਕਿ ਦੋ ਫੁੱਟ ਵੱਧ ਜਾਂਦਾ, ਕਦੇ ਘਟ ਜਾਂਦਾ ਵਾ। ਉਹ ਸੀਜ਼ਨ ਤੁਹਾਨੂੰ ਪਤਾ ਮੀਂਹਾਂ ਦਾ ਚੱਲਦਾ ਪਿਆ ਵਾ, ਜਦੋਂ ਥੋੜਾ ਜਿਹਾ ਪਹਾੜਾਂ ਦੇ ਵਿੱਚ ਪਾਣੀ ਜ਼ਿਆਦਾ ਵੱਧਦਾ ਵਾ, ਉਹਦੇ ਨਾਲ ਜਿਹੜਾ ਪਾਣੀ ਦਾ ਲੈਵਲ ਥੋੜਾ ਬੋਲਾ ਘਟਦਾ ਵੱਧਦਾ ਵਾ। ਤੇ ਜਿਹੜੇ ਇਹ ਮੰਡ ਏਰੀਏ ਦੇ ਵੀਰ ਆ, ਇਹ ਜਾ ਕੇ ਦਰਿਆ ਨੂੰ ਇਸ ਕਰਕੇ ਅੱਖ ਲਾਉਂਦੇ ਆ ਕਿ ਪਾਣੀ ਜਿਹੜਾ ਵਾ ਜਮ੍ਹਾਂ ਨਾ ਹੋਵੇ, ਕਿਉਂਕਿ ਜੇ ਜਮ੍ਹਾਂ ਹੋ ਗਿਆ, ਸਾਡੀਆਂ ਫਸਲਾਂ ਵੀ ਡੁੱਬਣੀਆਂ ਵਾ। ਤੇ ਜਦੋਂ ਇੱਕਦਮ ਜਮ੍ਹਾਂ ਪਾਣੀ ਨੂੰ ਇੱਕਦਮ ਛੱਡੀਏ ਤੇ ਉਹਨੇ ਅਹ, ਗਾਂਹ ਵੀ ਜਿਹੜੇ ਭੈਣ ਭਰਾ ਜਿਹੜੇ ਫਿਰੋਜ਼ਪੁਰ ਸਾਈਡ ਦੇ, ਉਹਨਾਂ ਦਾ ਵੀ ਨੁਕਸਾਨ ਕਰਨਾ ਵਾ। ਇਸ ਕਰਕੇ ਉਹ ਆਪਣੀ ਜਦੋਜਹਿਦ ਕਰ ਰਿਹਾ ਕਿ ਪਾਣੀ ਦਾ ਜਿਹੜਾ ਵਹਾਅ ਵਾ ਨਾਲ ਦੀ ਨਾਲ ਵਗਦਾ ਰਵੇ। ਸੋ ਮੈਂ ਅਹ, ਸਾਰੇ ਵੀਰਾਂ ਨੂੰ ਬੇਨਤੀ ਕਰਾਂਗਾ ਕਿ ਇਸ ਵੀਰ ਦੇ ਚੈਨਲ ਨੂੰ ਲਾਈਕ ਕਰਿਓ, ਕਿਉਂਕਿ ਡੇਲੀ ਤੁਹਾਨੂੰ ਅਪਡੇਟ ਚੈਨਲ ਦੇ ਉੱਪਰ ਅਪਡੇਟ ਜਿੰਨੀ ਇਹਨਾਂ ਨੂੰ ਮਿਲਦੀ ਹੈ ਦਿੰਦੇ ਰਹਿਣਗੇ ਜੀ। ਧੰਨਵਾਦ।
ਵਾਹਿ ਖਾਲਸਾ, ਸ਼੍ਰੀ ਵਾਹਿਗੁਰੂ ਫਤਿਹ।